MLA ਬਣਾ ਕੇ, ਫਿਰ ਜਲੰਧਰ ਹਲਕੇ ਦੇ ਲੋਕਾਂ ਨੇ MP ਬਣਾ ਕੇ ਮੈਨੂੰ ਸੰਸਦ ਦੇ ਵਿੱਚ ਭੇਜਿਆ। ਨਤਮਸਤਕ ਹੋਣ ਆਇਆ, ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ ਕਿ ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ ਹੈ। ਖੇਤ ਮਜ਼ਦੂਰ ਦੇ ਬਾਰੇ ਜਿਹੜੀਆਂ ਮੈਂ ਰਿਕਮੈਂਡੇਸ਼ਨਾਂ ਕਰੀਆਂ, ਉਹਦੇ ਤਹਿਤ ਮੈਨੂੰ ਇਹ ਸੰਸਦ ਰਤਨ ਦਾ ਅਵਾਰਡ ਮਿਲਿਆ। ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ। ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ ਪੰਜਾਬ ਕੋਲ ਰਹੇ ਕੁਛ ਨਾ। ਅਸੀਂ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ।
ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਜ ਰੋਪੜ ਜ਼ਿਲ੍ਹੇ ਦੇ ਇਤਿਹਾਸਕ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਦੇ ਖਿਲਾਫ ਤਿੱਖੇ ਸ਼ਬਦਾਂ ਵਿੱਚ ਹਮਲਾ ਬੋਲਿਆ। ਚੰਨੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਬੇਹੱਦ ਖਰਾਬ ਹੈ ਅਤੇ ਇੰਡਸਟਰੀ ਰੋਜ਼ਗਾਰ ਸਮੇਤ ਸੂਬੇ ਤੋਂ ਬਾਹਰ ਜਾ ਰਹੀ ਹੈ। ਉਹਨਾਂ ਆਰੋਪ ਲਗਾਇਆ ਕਿ ਨੌਜਵਾਨਾਂ ਨੂੰ ਨਸ਼ੇ ਦੀ ਲਤ ਲਾਈ ਜਾ ਰਹੀ ਹੈ ਅਤੇ ਨਸ਼ੇ ਦੇ ਖਿਲਾਫ ਸਰਕਾਰੀ ਮੁਹਿੰਮ ਕੇਵਲ ਕਾਗਜ਼ਾਂ ਤੱਕ ਸੀਮਿਤ ਹੈ। ਉਹਨਾਂ ਨੇ Land Pooling ਦੇ ਮੁੱਦੇ ਉੱਤੇ ਵੀ ਸੂਬਾ ਸਰਕਾਰ ਨੂੰ ਘੇਰਿਆ ਅਤੇ ਕਿਹਾ ਕਿ ਕਿਸਾਨਾਂ ਦੇ ਹੱਕਾਂ ਉੱਤੇ ਡਾਕਾ ਮਾਰਿਆ ਜਾ ਰਿਹਾ ਹੈ। ਚੰਨੀ ਨੇ ਵਾਅਦਾ ਕੀਤਾ ਸੀ ਕਿ ਉਹ ਇਹ ਮਾਮਲਾ ਸੰਸਦ ਦੇ ਵਿੱਚ ਉਠਾਉਣਗੇ ਅਤੇ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨਗੇ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਹਾਲ ਹੀ ਦੇ ਵਿੱਚ ਉਹਨਾਂ ਨੂੰ ਸੰਸਦ ਰਤਨ ਅਵਾਰਡ ਮਿਲਿਆ ਹੈ, ਜੋ ਉਹਨਾਂ ਦੀ ਸੰਸਦ ਦੇ ਵਿੱਚ ਵਧੀਆ ਕਾਰਗੁਜ਼ਾਰੀ ਦਾ ਇਨਾਮ ਹੈ।
ਹਲਕਾ ਚਮਕੌਰ ਸਾਹਿਬ ਦੇ ਲੋਕਾਂ ਨੇ ਪਹਿਲਾਂ MLA ਬਣਾ ਕੇ, ਫਿਰ ਜਲੰਧਰ ਹਲਕੇ ਦੇ ਲੋਕਾਂ ਨੇ MP ਬਣਾ ਕੇ ਮੈਨੂੰ ਸੰਸਦ ਦੇ ਵਿੱਚ ਭੇਜਿਆ। ਜਿੱਥੇ ਮੈਂ ਜਲੰਧਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਉੱਥੇ ਅੱਜ ਮੈਂ ਗੁਰੂ ਸਾਹਿਬ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਸਥਾਨ ਤੇ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਗੁਰਦੁਆਰਾ ਕਤਲਗੜ੍ਹ ਸਾਹਿਬ ਵਿੱਚ ਨਤਮਸਤਕ ਹੋਣ ਆਇਆ। ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ ਕਿ ਉਹਨਾਂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਸੰਸਦ ਰਤਨ ਦਾ ਅਵਾਰਡ ਮਿਲਿਆ। ਇਹ ਅਵਾਰਡ ਮੈਂ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ। ਪੰਜਾਬ ਦੇ ਲੋਕਾਂ ਦੀ ਧਰੋਹਰ ਹੈ, ਉਹਨਾਂ ਨੇ ਮੈਨੂੰ ਇਸ ਕਾਬਲ ਬਣਾਇਆ ਤੇ ਇਹ ਉਹਨਾਂ ਦੀ ਸ਼ਕਤੀ ਜਿਹੜੀ ਦਿੱਤੀ ਵੀ ਹੈ, ਉਹਦੇ ਨਾਲ ਮੈਂ ਸੰਸਦ ਦੇ ਵਿੱਚ ਬੋਲਦਾ ਤੇ ਸੰਸਦ ਦੇ ਵਿੱਚ ਬੇਬਾਕੀ ਬੋਲਣ ਦੇ ਨਾਲ ਕਿਸਾਨਾਂ ਦੀ MSP ਦੀ ਗੱਲ ਤੇ ਹੋਰ ਗੱਲਾਂ ਕਿਸਾਨਾਂ ਦੀਆਂ ਰੱਖਣ ਦੇ ਬਾਬਤ ਤੇ ਨਾਲ ਨਾਲ ਖੇਤ ਮਜ਼ਦੂਰ ਦੇ ਬਾਰੇ ਜਿਹੜੀਆਂ ਮੈਂ ਰਿਕਮੈਂਡੇਸ਼ਨਾਂ ਕਰੀਆਂ, ਉਹਦੇ ਤਹਿਤ ਮੈਨੂੰ ਇਹ ਸੰਸਦ ਰਤਨ ਦਾ ਅਵਾਰਡ ਮਿਲਿਆ। ਮੈਂ ਇਸ ਲਈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਧੰਨਵਾਦੀ ਵੀ। Land Pooling ਬਾਰੇ ਮੈਂ ਸਿੰਪਲੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਇਹਦੀ ਜ਼ਰੂਰਤ ਕਿਆ ਹੈ? ਜਿਹੜਾ ਤੁਸੀਂ ਪਖਾੜਾ ਖੜ੍ਹਾ ਕਰਿਆ ਹੋਇਆ ਹੈ, 60,000 ਏਕੜ ਜ਼ਮੀਨ ਪੰਜਾਬ ਦੀ ਤੁਸੀਂ ਅਕਵਾਇਰ ਕਰਨ ਲੱਗੇ ਹੈ ਤੇ ਕਿਸਾਨ ਨੂੰ ਦੇਣਾ ਧੇਲਾ ਨਹੀਂ ਤੁਸੀਂ। ਮੈਂ ਪੁੱਛਦਾ ਕਿ ਇਹਦੀ ਜ਼ਰੂਰਤ ਕਿਆ, ਕਿਉਂ ਕਰ ਰਹੇ ਹੋ ਤੁਸੀਂ? ਸਿਰਫ ਇਸ ਕਰਕੇ ਕਿ ਤੁਹਾਡੇ ਕੋਲ ਫੀਮ ਖਾਣ ਨੂੰ ਪੈਸੇ ਨਹੀਂ ਹੈ, ਤੁਹਾਡਾ ਦਿਵਾਲਾ ਨਿਕਲਿਆ ਹੋਇਆ ਹੈ ਤੇ ਤੁਸੀਂ ਅੱਜ ਪੰਜਾਬ ਨੂੰ ਚਲਾ ਨਹੀਂ ਪਾ ਰਹੇ, ਤਨਖਾਹਾਂ ਦੇਣ 'ਤੇ ਤੁਹਾਨੂੰ ਮੁਸੀਬਤ ਆਈ ਵੀ ਹੈ ਤੇ ਤੁਸੀਂ ਚਾਹੁੰਦੇ ਹੋ ਕਿਸਾਨਾਂ ਦੀ ਜ਼ਮੀਨ 'ਤੇ ਅਰਬਾਂ ਰੁਪਈਆ ਲੋਨ ਲੈ ਕੇ ਫੇਰ ਅਗਲੀ ਵਾਰੀ ਫੇਰ ਉਹ ਪੈਸਾ ਵੰਡ ਕੇ ਤੇ ਅਸੀਂ ਸਰਕਾਰ ਬਣਾ ਲਈਏ ਤੇ ਪੰਜਾਬ ਦੇ ਕਿਸਾਨ, ਪੰਜਾਬ ਦਾ ਖੇਤ ਮਜ਼ਦੂਰ ਜ਼ਮੀਨਾਂ ਤੋਂ ਵਾਂਝੇ ਹੋ ਜਾਣ, ਅੱਗੇ ਨੂੰ ਪੰਜਾਬ ਕੋਲ ਰਹੇ ਕੁਛ ਨਾ। ਅਸੀਂ ਇਹ ਹੋਣ ਨਹੀਂ ਦੇਣਾ, ਚਾਹੇ ਤੁਸੀਂ ਜ਼ੋਰ ਲਗਾ ਲਓ। ਜੇ ਥੋੜ੍ਹਾ ਬਹੁਤਾ ਤੁਸੀਂ ਕਿਸੇ ਕੰਢੇ ਲਗਾ ਲਈ ਇਹ ਗੱਲ, ਤਾਂ ਅਗਲੀ ਸਰਕਾਰ ਦੇ ਵਿੱਚ ਪਰਮਾਤਮਾ ਮੌਕਾ ਦੇਵੇ ਕਾਂਗਰਸ ਪਾਰਟੀ ਨੂੰ, ਅਸੀਂ ਇਹ ਰੱਦ ਕਰ ਦੇਣਾ ਹੈ ਤੇ ਜ਼ਮੀਨ ਕਿਸਾਨਾਂ ਦੀ ਜਾਏਗੀ ਨਹੀਂ। ਅੱਜ ਤੱਕ ਇਸ ਤਰ੍ਹਾਂ ਐਡੀ ਵੱਡੀ ਗਿਣਤੀ ਦੇ ਵਿੱਚ, ਤਾਦਾਦ ਦੇ ਵਿੱਚ ਜ਼ਮੀਨ ਕਦੇ ਐਕਵਾਇਰ ਨਹੀਂ ਹੋਈ। ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜੇ ਖੇਤੀ ਜੋਗੀ ਜ਼ਮੀਨ ਹੀ ਨਹੀਂ ਰਹੇਗੀ ਤਾਂ ਲੋਕਾਂ ਨੇ ਗੁਜ਼ਾਰਾ ਕਿੱਥੋਂ ਕਰਨਾ? ਇਸ ਕਰਕੇ ਮੈਂ ਚੈਲੰਜ ਕਰਦਾ ਤੁਹਾਨੂੰ, ਅਸੀਂ ਤੁਹਾਡੇ ਪਾਸ ਇਹ ਤੁਹਾਡੀ ਜਿਹੜੀ ਪਾਲਿਸੀ ਹੈ ਇਹ ਚੱਲਣ ਨਹੀਂ ਦੇਣੀ। ਪੰਜਾਬ ਦੇ ਲੋਕਾਂ ਨੇ ਤਿੰਨ ਕਾਲੇ ਖੇਤੀ ਦੇ ਕਾਨੂੰਨ ਨਹੀਂ ਚੱਲਣ ਦਿੱਤੇ। ਉਹ ਤਾਂ ਸਿਰਫ ਖੇਤੀ ਵਿੱਚ MSP ਜਾਂ ਹੋਰ ਗੱਲਾਂ ਵਾਸਤੇ ਸੀ, ਇਹ ਤਾਂ ਤੁਸੀਂ ਸਾਡੀ ਖੇਤੀ ਓ ਲੈਣ ਲੱਗੇ ਆ, ਤੁਹਾਨੂੰ ਅਸੀਂ ਕਿਸ ਤਰ੍ਹਾਂ ਬਖਸ਼ ਦਾਂਗੇ?
ਚੰਨੀ ਸਾਹਿਬ, ਲਾਸਟ ਇੱਕ ਸਵਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।